ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਤੀਜਾ। ਬਿਨ ਸਤਿਗੁਰ ਸੇਵੇ ਬਹੁਤਾ ਦੁਖ ਲਾਗਾ, ਜੁਗ ਚਾਰੇ ਭਰਮਾਈ। ਹਮ ਦੀਨ ਤੁਮ ਜੁਗ ਜੁਗ ਦਾਤੇ, ਸ਼ਬਦੇ ਦੇਹ ਬੁਝਾਈ। ਬਿਨ ਸਤਿਗੁਰ ਸੇਵੇ ਬਹੁਤਾ ਦੁਖ ਲਾਗਾ, ਜੁਗ ਚਾਰੇ ਭਰਮਾਈ। ਹਮ ਦੀਨ ਤੁਮ ਜੁਗ ਜੁਗ ਦਾਤੇ, ਸ਼ਬਦੇ ਦੇਹ ਬੁਝਾਈ। ਹਰ ਜੀਉ ਕਿਰਪਾ ਕਰੋ ਤੁਮ ਪਿਆਰੇ, ਸਤਿਗੁਰ ਦਾਤਾ ਮੇਲ ਮਿਲਾਵੋ, ਹਰ ਨਾਮ ਦੇਵੋ ਆਧਾਰੇ। ਰਹਾਉ। ਮਨਸਾ ਮਾਰ ਦੁਬਿਧਾ ਸਹਿਜ ਸਮਾਣੀ, ਪਾਇਆ ਨਾਮ ਅਪਾਰ। ਹਰ ਰਸ ਚਾਖ ਮਨ ਨਿਰਮਲ ਹੋਆ, ਕਿਲ ਬਿਖ ਕਾਟਣ ਹਾਰਾ। ਸ਼ਬਦ ਮਰੋ ਫਿਰ ਜੀਵੋ ਸਦ ਹੀ, ਤਾਂ ਫਿਰ ਮਰਨ ਨ ਹੋਈ। ਅੰਮ੍ਰਿਤ ਨਾਮ ਸਦਾ ਮਨ ਮੀਠਾ, ਸ਼ਬਦੇ ਪਾਵੈ ਕੋਈ। ਦਾਤਾ ਦਾਤ ਰਖੀ ਹੱਥ ਆਪਣਾ, ਜਿਸ ਭਾਵੈ ਤਿਸ ਦੇਈ। ਨਾਨਕ ਨਾਮ ਰਤੇ ਸੁਖ ਪਾਇਆ, ਦਰਗਾਹ ਜਾਪੈ ਸੇਈ। ਦਾਤ ਦਾਤ ਰਖੀ ਹੱਥ ਆਪਣਾ, ਜਿਸ ਭਾਵੈ ਤਿਸ ਦੇਈ। ਨਾਨਕ ਨਾਮ ਰਤੇ ਸੁਖ ਪਾਇਆ, ਦਰਗਾਹ ਜਾਪੈ ਸੇਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਮਹਿਲਾ ਤੀਜਾ। ਬਿਨ ਸਤਿਗੁਰ ਸੇਵੇ ਬਹੁਤਾ ਦੁਖ ਲਾਗਾ, ਜੁਗ ਚਾਰੇ ਭਰਮਾਈ। ਹਮ ਦੀਨ ਤੁਮ ਜੁਗ ਜੁਗ ਦਾਤੇ, ਸ਼ਬਦ ਦੇਹ ਬੁਝਾਈ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦਾ ਪਾਵਨ ਮੁਖਵਾਕ ਸੇਵਾ ਦੇ ਪੁੰਜ ਸਤਿਗੁਰੂ ਗੁਰੂ ਅਮਰਦਾਸ ਪਿਤਾ ਜੀ ਦਾ ਬਖਸ਼ਿਸ਼ ਕੀਤਾ ਹੋਇਆ ਸੋਰਠ ਰਾਗ ਅੰਦਰ ਪਾਵਨ ਅੰਗ ਛੇ ਸੌ ਤਿੰਨ ਅਤੇ ਚਾਰ ਉੱਤੇ ਸੁਭਾਏਮਾਨ ਹੈ। ਸਤਿਗੁਰ ਬਖਸ਼ਿਸ਼ ਕਰਦੇ ਨੇ, ਇਹ ਭਾਈ ਬਿਨਾਂ ਗੁਰੂ ਦੀ ਸੇਵਾ ਕੀਤਿਆਂ ਬਹੁਤ ਦੁੱਖ ਲੱਗਦਾ ਏ, ਹਰ ਸਮੇਂ ਜੀਵਨ ਦੀ ਭਟਕਣਾ ਬਣੀ ਰਹਿੰਦੀ ਹੈ। ਇਸ ਕਰਕੇ ਬੇਨਤੀ ਦਾਤਾ ਜੀ, ਅਸੀਂ ਨਿਮਾਣੇ ਹਾਂ, ਗਰੀਬ ਹਾਂ, ਤੁਸੀਂ ਹਰ ਸਮੇਂ ਦਾਤਾਂ ਬਖਸ਼ਿਸ਼ ਕਰਨ ਵਾਲੇ ਹੋ, ਕਿਰਪਾ ਕਰੋ ਸ਼ਬਦ ਰਾਹੀਂ ਸਾਨੂੰ ਵੀ ਆਤਮਿਕ ਸੂਝ ਬਖਸ਼ੋ ਤਾਂ ਕਿ ਆਪ ਜੀ ਦੇ ਗਿਆਨ ਰਾਹੀਂ ਅਸੀਂ ਆਪਣੇ ਜੀਵਨ ਨੂੰ ਸਵਾਰ ਸਕੀਏ। ਅੱਜ ਉਹ ਮਹਾਨ ਦਿਹਾੜਾ ਸੰਸਾਰ ਦੇ ਵਿੱਚ ਮਨਾਇਆ ਜਾ ਰਿਹਾ ਦੁਸ਼ਹਿਰੇ ਦੇ ਰੂਪ ਦੇ ਵਿੱਚ, ਜਦੋਂ ਸਮੇਂ ਦੇ ਅਵਤਾਰੀ ਨੇ ਆਪਣੇ ਜੀਵਨ ਦੇ ਵਿੱਚ ਜਿੱਤ ਪ੍ਰਾਪਤ ਕੀਤੀ ਰਾਵਣ ਨੂੰ ਮਾਰ ਕੇ, ਤੇ ਮੇਰੇ ਮਾਲਕ ਨੇ ਬਾਣੀ ਦੇ ਵਿੱਚ ਬਚਨ ਆਖੇ, ਕਹਿੰਦੇ ਪਿਆਰਿਆ, ਜਿਸ ਮਨੁੱਖ ਦੇ ਕੋਲ ਲੰਕਾ ਵਰਗਾ ਕਿਲਾ, ਸਮੁੰਦ ਵਰਗੀ ਖਾਈ, ਜਿਹਦੇ ਸਵਾ ਲੱਖ ਪੁੱਤਰ ਨੇ, ਅਨੇਕਾਂ ਰਿਸ਼ਤੇਦਾਰ ਨੇ, ਇੱਕ ਲੱਖ ਪੂਤ ਤੇ ਸਵਾ ਲੱਖ ਨਾਤੀ ਨੇ, ਸਮਾਂ ਇਹੋ ਜਿਹਾ ਬਣ ਗਿਆ ਕਿ ਉਸਦੇ ਘਰ ਕੋਈ ਦੀਵਾ ਤੇ ਬੱਤੀ ਜਗਾਉਣ ਵਾਲਾ ਨਹੀਂ। ਇਹੋ ਜਿਹੇ ਮਨੁੱਖ ਨੂੰ ਵੇਖ ਕੇ ਮੇਰੇ ਮਾਲਕ ਨੇ ਕਹਿ ਦਿੱਤਾ ਸੀ, ਕਹਿੰਦੇ ਪਿਆਰਿਆ, ਜਿਹਦੇ ਕੋਲ ਲੰਕਾ ਗੜ੍ਹ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ। ਉਹ ਕੀ ਲੈ ਕੇ ਗਿਆ? ਉਹ ਸੰਸਾਰ ਵਿੱਚੋਂ ਖਾਲੀ ਹੱਥ ਜਾਣਾ ਪਿਆ। ਇਸ ਕਰਕੇ ਸਤਿਗੁਰ ਕਹਿੰਦੇ ਪਿਆਰਿਆ, ਚੇਤਾ ਰੱਖੀ, ਸੰਸਾਰ ਵਿੱਚ ਹਰ ਕੋਈ ਆ ਕੇ ਖਾਲੀ ਹੱਥ ਜਾਂਦਾ ਏ। ਜੇ ਜਾਂਦੇ ਨੇ ਤੇ ਉਸਦੇ ਕਰਮ ਨਾਲ ਜਾਂਦੇ ਨੇ। ਇਸ ਕਰਕੇ ਕਰਮ ਚੰਗੇ ਕਰੀਏ, ਜੇ ਕਰਮ ਚੰਗੇ ਹੋਣਗੇ ਤੇ ਮਾਲਕ ਦੇ ਦਰ ਤੇ ਪਰਵਾਨੇ ਜਾਵਾਂਗੇ, ਕਿਉਂਕਿ ਅਸੀਂ ਰੋਜ਼ ਪੜ੍ਹਦੇ ਹਾਂ, ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਇਹੀ ਕਾਰਨ ਹੈ ਅੱਜ ਸੰਸਾਰ ਸ਼੍ਰੀ ਰਾਮ ਜੀ ਜੈ ਜੈਕਾਰ ਪਿਆ ਕਰਦਾ ਏ ਤੇ ਰਾਵਣ ਨੂੰ ਫਿਟਕਾਰਦਾ ਏ, ਕਿਉਂਕਿ ਕਰਮ ਸਨ।
ਰਾਸੀ ਭਾਵੇਂ ਦੋਵਾਂ ਦੀ ਇੱਕੋ, ਪਰ ਕਰਮ ਵੱਖ ਵੱਖ ਸਨ। ਇੱਕ ਨੂੰ ਸਜਦੇ ਨੇ, ਇੱਕ ਨੂੰ ਅੱਗ ਲਗਾਈ ਜਾਂਦੀ ਹੈ। ਅਸੀਂ ਵੀ ਆਪਣੇ ਜੀਵਨ ਵਿੱਚ ਵੇਖੀਏ, ਜੇ ਕਰਮ ਚੰਗੇ ਹੋਣਗੇ ਤੇ ਸੰਸਾਰ ਵੀ ਮਾਣ ਵਡਿਆਈ ਦੇਗਾ ਤੇ ਮਾਲਕ ਦੇ ਦਰ ਤੇ ਵੀ ਪਰਵਾਨੇ ਜਾਵਾਂਗੇ। ਇਸ ਕਰਕੇ ਸਤਿਗੁਰੂ ਨੂੰ ਬੇਨਤੀਆਂ ਕਰੀਏ ਕਿ ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਨਹੀਂ ਤਾਂ ਜੇ ਇਹ ਦਾਤ ਪੱਲੇ ਨਾ ਪਈ ਤੇ ਸਤਿਗੁਰ ਕਹਿੰਦੇ ਚੇਤਾ ਰੱਖੀ ਫਿਰ ਕਿ ਨਾਨਕ ਦੁਖੀਆ ਸਭ ਸੰਸਾਰ, ਫਿਰ ਹਰ ਇੱਕ ਦੁਖੀ ਹੋਵੇਗਾ। ਸਤਿਗੁਰ ਮਿਹਰ ਕਰਨ, ਸਭਨਾਂ ਦੀ ਝੋਲੀ ਵਿੱਚ ਨਾਮ ਦੀ ਦਾਤ ਪਏ। ਸਤਿਗੁਰ ਸਭਨਾਂ ਦਾ ਆਵਿਆ ਗਾਵਿਆ ਸੇਵਾ ਆਪਣੇ ਦਰ ਤੇ ਪ੍ਰਵਾਨ ਕਰਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।